ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਜ ਤੱਕ ਟੀਵੀ ਦਾ ਅਤੇ ਦਰਪਣ ਟੀਵੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਇੱਕ ਸੇਵਾ ਨਿਭਾਉਣ ਦੀ, ਤੇ ਜਿਸ ਤਰ੍ਹਾਂ ਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਜਿਹੜੇ ਕਿ ਅਹ, ਸੇਵਾ ਨਿਭਾਉਂਦੇ ਆ ਰਹੇ ਨੇ।
ਹਾਂਜੀ, ਸੇਵਾ ਨਿਭਾਉਂਦੇ ਆ ਰਹੇ ਸੀ ਮੈਡਮ ਮੇਰੇ ਦਾਦਾ ਜੀ, ਜਿਨ੍ਹਾਂ ਦੀ ਪਿਛਲੇ ਦੋ ਸਾਲ ਤੋਂ ਡੈਥ ਹੋ ਚੁੱਕੀ ਨੇ, ਉਹ ਸਵਰਗਵਾਸ ਹੋ ਚੁੱਕੇ ਨੇ। ਡਾਕਟਰ ਬਚਨ ਸਿੰਘ ਛੀਨਾ ਜੀ, ਜੋ ਕਿ ਪਿੰਡ ਦੀ ਸੇਵਾ ਨਿਭਾ ਰਹੇ ਸੀ ਮੈਂਬਰ ਵਜੋਂ, ਪਿੰਡ ਦੇ ਮੈਂਬਰ ਸਨ ਅਤੇ ਤਕਰੀਬਨ ਲਗਾਤਾਰ ਪੰਦਰਾਂ ਸਾਲ ਉਹਨਾਂ ਨੇ ਪੰਚਾਇਤ ਦੀ ਮੈਂਬਰੀ ਦੇ ਦੌਰਾਨ ਪਿੰਡ ਦੀ ਸੇਵਾ ਨਿਭਾਈ ਹੈ। ਅਤੇ ਇਸ ਤਰ੍ਹਾਂ ਅਸੀਂ ਹੁਣ ਅਗਾੜੀ ਆਪਣੇ ਪਿੰਡ ਦੀ ਸੇਵਾ ਕਰਨਾ ਚਾਹੁੰਦੇ ਹਾਂ ਉਹਨਾਂ ਦੇ ਸੰਦੇਸ਼ਾਂ ਅਨੁਸਾਰ। ਮੈਡਮ, ਪਿੰਡ ਦਾ ਜੋ ਵੀ ਸਰਪੰਚ ਚੁਣਿਆ ਜਾਵੇ, ਜ਼ਰੂਰੀ ਨਹੀਂ ਕਿ ਜਾਂ ਮੈਂ ਆਪਣੀ ਇੱਥੇ ਤੁਹਾਡੇ ਨਾਲ ਗੱਲ ਕਰ ਰਿਹਾ ਜਾਂ ਮੇਰੀ ਉਮਰ ਛੋਟੀ ਦੌਰਾਨ ਕੋਈ ਵੀ ਪਿੰਡ ਦੇ ਵਾਸੀ ਨਾ ਚਾਹੁੰਦੇ ਹੋਣ, ਕੋਈ ਵੀ ਸਰਪੰਚ ਚੁਣਿਆ ਜਾਵੇ ਪਿੰਡ ਵਿੱਚੋਂ, ਜ਼ਰੂਰੀ ਨਹੀਂ ਕਿ ਤਕਰੀਬਨ ਹਰ ਕਿਸੇ ਜ਼ਰੂਰੀ ਹਰ ਕੋਈ ਚਾਹਵਾਨ ਹੁੰਦਾ ਹੈ ਪਿੰਡ ਦੀ ਸਰਪੰਚੀ ਦੀਆਂ ਵੋਟਾਂ 'ਚ ਸਰਪੰਚ ਖਲੋਣਾ ਚਾਹਵਾਨ ਮੰਨਦਾ ਹੈ, ਪਰ ਪਿੰਡ ਵਜੋਂ ਸਰਪੰਚ ਸੂਝਵਾਨ ਹੋਣਾ ਚਾਹੀਦਾ ਹੈ ਅਤੇ ਲੋਕਾਂ ਦੀ ਵੀ ਸਿਆਣਪ ਹੋਣੀ ਚਾਹੀਦੀ ਹੈ ਕਿ ਪਿੰਡ ਦਾ ਸਰਪੰਚ ਸੂਝਵਾਨ ਚੁਣਿਆ ਜਾਵੇ ਅਤੇ ਉਹ ਪਿੰਡ ਦੇ ਦੌਰਾਨ ਕੀ ਕੀ ਮਕਸਦ ਰੱਖਦਾ ਹੈ ਅਤੇ ਪਿੰਡ ਦੀਆਂ ਕੀ ਕੀ ਮਤਲਬ ਕਿ ਦੇਖ ਰੇਖ ਕਰਨਾ ਚਾਹੁੰਦਾ ਹੈ, ਉਹ ਉਹ ਜ਼ਰੂਰ ਦੇਖਿਆ ਜਾਵੇ।
ਅਕਸਰ ਤੁਹਾਨੂੰ ਵੇਖਿਆ ਹੈ ਨਰਸਿੰਗ ਸਟਾਫ ਦੀ ਡਿਊਟੀ ਕਰਦੇ ਆ, ਅੱਛੀ ਸੈਲਰੀ ਲੈਂਦੇ ਹੋਇਆਂ ਵੀ, ਫਿਰ ਵੀ ਤੁਸੀਂ ਰਾਜਨੀਤੀ ਵਿੱਚ ਆਏ ਹੋ, ਇਸ ਬਾਰੇ ਤੁਹਾਡਾ ਕੀ ਕਾਰਨ ਸੀ?
ਰਾਜਨੀਤੀ ਦਾ ਕਾਰਨ ਮੈਡਮ ਇਹੀ ਕਿ ਜਿਹੜੇ ਮੇਰੇ ਪਿੰਡ ਦੇ ਨੌਜਵਾਨ ਡੁੱਬੇ ਹੋਏ ਨੇ ਨਸ਼ਿਆਂ ਵਿੱਚ, ਉਹਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਕੇ ਅਤੇ ਇੱਕ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ। ਕੋਈ ਕਬੱਡੀ ਵੱਲ ਪ੍ਰੇਰਿਤ ਹੋਵੇ, ਕੋਈ ਵਾਲੀਬਾਲ ਵੱਲ ਪ੍ਰੇਰਿਤ ਹੋਵੇ, ਕੋਈ ਭਲਵਾਨੀ ਵੱਲ ਪ੍ਰੇਰਿਤ ਹੋਵੇ ਅਤੇ ਕੋਈ ਜਿੰਮ ਵੱਲ ਪ੍ਰੇਰਿਤ ਹੋਵੇ। ਜੋ ਕਿ ਤੁਸੀਂ ਗੱਲ ਕੀਤੀ ਨਰਸਿੰਗ ਸਟਾਫ ਦੀ, ਤੁਸੀਂ ਡਿਊਟੀ ਕਰਦੇ ਪਏ ਹੋ ਜਾਂ ਸੈਲਰੀ ਲੈ ਰਹੇ ਹੋ, ਉਹ ਇੱਕ ਪ੍ਰੋਫੈਸ਼ਨਲ ਹੈ ਮੈਡਮ ਮੇਰਾ, ਉਹ ਇੱਕ ਅਲੱਗ ਚੀਜ਼ ਹੈ, ਇਹ ਪਿੰਡ ਦੀ ਸੇਵਾ ਹੈ। ਅਕਸਰ ਸਾਡਾ ਪਰਿਵਾਰ ਪੰਦਰਾਂ ਤੋਂ ਤੀਹ ਸਾਲ ਪਹਿਲਾਂ ਪਿੰਡ ਦੀ ਸੇਵਾ ਨਿਭਾਉਂਦਾ ਆ ਰਿਹਾ ਹੈ। ਅਕਸਰ ਸਾਡੇ ਘਰਦਿਆਂ ਨੇ ਸਾਨੂੰ ਸੇਵਾ ਕਰਨਾ ਹੀ ਦੱਸਿਆ ਹੈ ਔਰ ਅਸੀਂ ਪਿੰਡ ਦੀ ਹੀ ਸੇਵਾ ਨਿਭਾਉਂਦੇ ਆ ਰਹੇ ਹਾਂ ਪੰਦਰਾਂ ਵੀਹ ਸਾਲ ਤੋਂ, ਅਤੇ ਇਸ ਵਾਰ ਵੀ ਸਾਡਾ ਇਹੀ ਮਕਸਦ ਹੈ, ਅਗਰ ਜੇ ਪਿੰਡ ਮੇਰਾ ਪਰਿਵਾਰ ਸਾਥ ਦਿੰਦਾ ਹੈ ਤਾਂ ਅਸੀਂ ਫਿਰ ਤੋਂ ਪਿੰਡ ਦੀ ਸੇਵਾ ਨਿਭਾਵਾਂਗੇ।
ਤੁਹਾਡੀਆਂ ਸੋਸ਼ਲ ਮੀਡੀਆ ਤੇ ਕਾਫੀ ਜਿਹੜੀਆਂ ਪੋਸਟਾਂ ਵੇਖਣ ਨੂੰ ਮਿਲਣਗੀਆਂ, ਤੇ ਕੀ ਤੁਸੀਂ ਚਾਹਵਾਨ ਹੋ ਅਹ, ਆਪਣੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ?
ਦੇਖੋ ਜੀ, ਚਾਹਵਾਨ ਤਾਂ ਨਹੀਂ ਆ, ਅਗਰ ਮੇਰਾ ਪਿੰਡ ਮੇਰਾ ਪਰਿਵਾਰ ਸਾਥ ਦੇਵੇਗਾ ਤਾਂ ਜ਼ਰੂਰ ਆਉਣ ਵਾਲੀਆਂ ਚੋਣਾਂ ਦੀ ਲੜੀ ਜਾਵੇਗੀ।
ਇਹ ਪਿੰਡ ਦੇ ਸਹਿਯੋਗ ਨਾਲ ਹੋਣਾ ਹੈ, ਪਰ ਅਗਰ ਪਿੰਡ ਕਿਸੇ ਸੂਝਵਾਨ ਵਿਅਕਤੀ ਨੂੰ ਚੁਣਦੀ ਹੈ ਤਾਂ ਸਰਬਸੰਮਤੀ ਨਾਲ ਜ਼ਰੂਰ ਪਿੰਡ 'ਚੋਂ ਚੁਣਿਆ ਜਾਵੇਗਾ ਅਤੇ ਉਹਦੀ ਸੋਚਣੀ ਮੁਤਾਬਕ ਚੁਣਿਆ ਜਾਵੇ ਕਿ ਉਹ ਪਿੰਡ ਬਾਰੇ ਕੀ ਸੋਚ ਰੱਖਦਾ ਹੈ।
ਕੀ ਕਾਰਨ ਸੀ ਡਾਕਟਰ ਸਰਬਜੀਤ ਸਿੰਘ ਮਾਨ ਜਿਹੜੇ ਕਿ ਆਪਣੇ ਇਲੈਕਸ਼ਨਾਂ ਤੋਂ ਥੋੜੇ ਕੁਝ ਵਾਂਝੇ ਰਹਿ ਗਏ ਸੀ, ਕੀ ਕਾਰਨ ਸੀ ਉਹਨਾਂ ਦਾ?
ਉਹ ਜੀ ਕੁਝ ਪਰਸਨਲ ਕਾਰਨ ਸੀ, ਜਿਨ੍ਹਾਂ ਦੇ ਕਾਰਨ ਡਾਕਟਰ ਸਰਬਜੀਤ ਸਿੰਘ ਮਾਨ ਜੀ ਨੂੰ ਬੈਕ ਲੈਣਾ ਪਿਆ ਚੋਣਾਂ ਤੋਂ ਅਤੇ ਸਾਨੂੰ ਐਮ ਪੀ ਦੀਆਂ ਚੋਣਾਂ 'ਚ ਥੋੜ੍ਹਾ ਜਿਹਾ ਨਿਰਾਸ਼ ਹੋਣਾ ਪਿਆ ਜੀ। ਜਿਹੜੇ ਪਿੰਡ ਦੇ ਇਲੈਕਸ਼ਨ ਨੇ, ਹਰ ਕਿਸੇ ਪਿੰਡ ਦੇ ਇਲੈਕਸ਼ਨ ਨੇ, ਪੰਚਾਇਤ ਵਜੋਂ ਅਸੀਂ ਇਹ ਮੰਨਦੇ ਹਾਂ ਕਿ ਪੰਚਾਇਤੀ ਇਲੈਕਸ਼ਨ ਪਿੰਡ ਦੇ ਵਿੱਚ ਨਹੀਂ ਹੋਣੇ ਚਾਹੀਦੇ ਅਤੇ ਜਿਹੜਾ ਵੀ ਸਰਪੰਚ ਚੁਣਿਆ ਜਾਵੇ ਸੂਝਵਾਨ ਹੋਵੇ ਅਤੇ ਪਿੰਡ ਦੀ ਦੇਖ ਰੇਖ ਵਾਲਾ ਹੋਵੇ ਅਤੇ ਉਸ ਨੂੰ ਬਿਲਕੁਲ ਹੀ ਸੋਚ ਅਤੇ ਸਮਝ ਨਾਲ ਚੁਣਿਆ ਜਾਵੇ ਅਤੇ ਪਿੰਡ ਦੀ ਬੈਠਕ ਦੇ ਨਾਲ ਸਰਬਸੰਮਤੀ ਦੇ ਨਾਲ ਹੀ ਚੁਣਿਆ ਜਾਵੇ। ਪੰਚ ਐਵੇਂ ਦਾ ਹੋਣਾ ਚਾਹੀਦਾ। ਅਕਸਰ ਦੇਖੋ ਜੀ, ਆਪਾਂ ਕੋਈ ਘਰ ਦੀ ਵਸਤੂ ਲੈਣ ਜਾਂਦੇ ਹਾਂ, ਕਿਸੇ ਵੀ ਕਿਸਮ ਦੀ ਕੋਈ ਮਸ਼ੀਨਰੀ ਲੈਣ ਜਾਂਦੇ ਹਾਂ, ਘਰ ਵਾਲੇ ਪੂਰੀ ਜਾਂਚ ਪੜਤਾਲ ਕਰਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਹੀ ਜਾਂਚ ਪੜਤਾਲ ਕਰਕੇ ਚੀਜ਼ ਲਿਆਂਦੀ ਜਾਂਦੀ ਹੈ, ਫਿਰ ਆਪਾਂ ਉਸ ਨੂੰ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਇਸੇ ਤਰ੍ਹਾਂ ਹੀ ਪੂਰੇ ਪਿੰਡ ਨੇ ਇੱਕ ਸਰਪੰਚ ਨੂੰ ਪੰਜ ਸਾਲ ਲਈ ਮੌਕਾ ਦੇਣਾ ਹੈ ਅਤੇ ਸਰਪੰਚ ਸੂਝਵਾਨ ਹੋਣਾ ਚਾਹੀਦਾ ਹੈ। ਉਸ ਸਰਪੰਚ ਦੀ ਕੀ ਸੂਝਵਾਨ ਹੈ, ਮਤਲਬ ਕਿ ਆਉਣ ਵਾਲੇ ਪੰਜਾਂ ਸਾਲਾਂ ਲਈ ਸਰਪੰਚ ਪਿੰਡ ਬਾਰੇ ਕੀ ਸੋਚ ਸ਼ਕਤੀ ਰੱਖਦਾ ਹੈ ਕਿ ਪਿੰਡ ਦੇ ਕਿਹੜੇ ਕਿਹੜੇ ਕਾਰਜ ਜ਼ਰੂਰੀ ਨੇ ਅਤੇ ਕਿਹੜੇ ਕਿਹੜੇ ਕਾਰਜ ਪਿੰਡ ਵਿੱਚ ਹੋਣੇ ਚਾਹੀਦੇ ਨੇ। ਇਹ ਸਾਰੇ ਹੀ ਪਿੰਡ ਦਾ ਮੁੱਦਾ ਹੋਣਾ ਚਾਹੀਦਾ ਹੈ। ਜ਼ਰੂਰੀ ਨਹੀਂ ਤਕਰੀਬਨ ਇੱਕ ਪਿੰਡ ਦਾ ਹੀ ਮੁੱਦਾ ਹੋਵੇ। ਮੈਂ ਸਾਰੇ ਹੀ ਪਿੰਡਾਂ ਨੂੰ ਅਪੀਲ ਕਰਦਾ ਹਾਂ ਅਤੇ ਪਿੰਡਾਂ ਦੀ ਇਹੀ ਸੋਚ ਸੱਚੀ ਸੋਚ ਸ਼ਕਤੀ ਰੱਖਦਾ ਹਾਂ ਕਿ ਹਰ ਕਿਸੇ ਪਿੰਡ 'ਚ ਇਲੈਕਸ਼ਨ ਨਹੀਂ ਹੋਣੇ ਚਾਹੀਦੇ, ਜੋ ਕਿ ਖਾਸ ਕਰ ਪੰਚਾਇਤੀ ਨੇ, ਅਤੇ ਪੰਚਾਇਤ ਜੋ ਚੁਣੀ ਜਾਵੇ ਉਹ ਪਿੰਡਾਂ ਦੀ ਸਰਬਸੰਮਤੀ ਦੇ ਨਾਲ ਹੀ ਚੁਣੀ ਜਾਵੇ। ਦੇਖੋ ਜੀ, ਨਸ਼ਿਆਂ ਨੂੰ ਖਤਮ ਕਰਨ ਲਈ ਨੌਜਵਾਨ ਹੀ ਨਸ਼ਿਆਂ 'ਚ ਡੁੱਬੇ ਨੇ। ਮੇਰੀ ਇਹ ਸੋਚਣੀ ਹੈ ਕਿ ਨੌਜਵਾਨਾਂ ਨੂੰ ਹੀ ਅੱਗੇ ਆਉਣਾ ਚਾਹੀਦਾ ਹੈ ਅਤੇ ਨੌਜਵਾਨਾਂ ਨੂੰ ਬਚਾਉਣਾ ਚਾਹੀਦਾ ਹੈ, ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ ਹੈ ਨੌਜਵਾਨਾਂ ਨੂੰ, ਅਤੇ ਨੌਜਵਾਨ ਜਿੰਨੇ ਹੀ ਹਨ ਆਪਣੇ ਪਿੰਡਾਂ 'ਚੋਂ ਅੱਗੇ ਆਉਣ ਅਤੇ ਨੌਜਵਾਨਾਂ ਲਈ ਭਲਾ ਕਰਨ ਲਈ ਸੋਚਣ ਅਤੇ ਉਹਨਾਂ ਨੂੰ ਨਸ਼ਿਆਂ 'ਚੋਂ ਨੌਜਵਾਨਾਂ ਨੂੰ ਕੱਢਿਆ ਜਾਵੇ। ਇਹ ਨੌਜਵਾਨ ਹੀ ਕੱਢ ਸਕਦੇ ਹਨ ਡੁੱਬੇ ਹੋਏ ਨੌਜਵਾਨਾਂ ਨੂੰ। ਇਸ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ ਜੀ, ਇਸ ਬਾਰੇ ਮੈਂ ਮਾਫੀ ਚਾਹੁੰਦਾ ਵਾਂ। ਦੇਖੋ ਜੀ, ਪਬਲਿਕ ਨੂੰ ਜਿਹੜੀਆਂ ਵੀ ਸਹੂਲਤਾਂ ਚਾਹੀਦੀਆਂ ਹਨ ਉਹ ਤਾਂ ਇੱਕ ਬੈਠਕ ਦੇ ਵਿੱਚ ਹੀ ਹੋ ਸਕਦੀਆਂ ਨੇ। ਜਿਸ ਦਿਨ ਆਪਾਂ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਨਾ ਚਾਹੁੰਦੇ ਹਾਂ, ਉਸੇ ਤਰ੍ਹਾਂ ਹੀ ਹਰ ਪਿੰਡ ਦੇ ਵਿਅਕਤੀ ਨੂੰ ਆਪਣੇ ਮੁੱਦੇ ਪੇਸ਼ ਕਰਨੇ ਚਾਹੀਦੇ ਹਨ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਅਗਰ ਪਿੰਡ ਦੇ ਵਿੱਚ ਦੇਖੋ ਜੀ ਹਰ ਇੱਕ ਫੈਸਿਲਿਟੀ ਹੈਗੀ ਹੈ, ਤਕਰੀਬਨ ਇਲਾਜ ਦੀ ਫੈਸਿਲਿਟੀ ਨਹੀਂ ਹੈਗੀ ਜਾਂ ਕਿਸੇ ਹੋਰ ਚੀਜ਼ ਦੀ ਫੈਸਿਲਿਟੀ ਨਹੀਂ ਹੈਗੀ, ਉਹ ਫੈਸਿਲਿਟੀ ਅਵੇਲੇਬਲ ਕਰਵਾਈ ਜਾਵੇ ਹਰ ਕਿਸੇ ਪਿੰਡ 'ਚ। ਧੰਨਵਾਦ ਜੀ।